ਪਾਰਸਲ ਆਇਆ ਤੁਹਾਡਾ।
ਲੈ, ਇਹਨੇ ਮੇਰੇ ਮੂੰਹ ਬੱਧਾ ਜਿਵੇਂ ਡੂਮਣਾ ਲਾਉਣਾ ਹੁੰਦਾ।
ਕੀ ਗੱਲ ਹੋਈ ਇਹਨੂੰ ਯਾਰ? ਮੈਂ ਵੀਹ ਹਜ਼ਾਰ ਤੇਰੀ ਮਾਂ ਨੂੰ ਕਿਹਾ ਵਾ ਵੀ ਜੇ ਕੋ ਆਉਂਦਾ ਹੁੰਦਾ ਨਾ ਪਾਰਸਲ ਦੇ ਨਾ, ਮੂੰਹ ਸਿਰ ਵੇਖ ਲਿਆ ਕਰੋ, ਠੀਕ ਹੈ ਨਾ? ਮੈਂ ਪੁੱਛਣਾ ਕੀ ਗੱਲ ਹੈ, ਕੌਣ ਹੈ? ਹਾਂ ਬਾਈ, ਦੱਸ ਕੀ ਗੱਲ ਹੈ?
ਪਾਰਸਲ ਆਇਆ ਤੁਹਾਡਾ।
ਪਹਿਲਾਂ ਮੂੰਹ ਖੋਲ।
ਮੂੰਹ ਤੇ ਉਦਾਂ ਹੀ ਬੱਧਾ ਮੈਂ।
ਕਾਕਾ, ਮੂੰਹ ਉਤਰਾ ਨਹੀਂ ਬੰਨਿਆ, ਤੁਸੀਂ ਸ਼ਰਮ ਦੇ ਮਾਰੇ ਮੂੰਹ ਬੰਨਦੇ ਜੇ ਵੀ ਸਾਨੂੰ ਕੋਈ ਵੇਖ ਨਾ ਲਵੇ, ਠੀਕ ਹੈ ਨਾ?
ਉਹ ਨਹੀਂ ਨਹੀਂ, ਕੋਈ ਇਦਾਂ ਦੀ ਭਾ ਕੋਈ ਗੱਲ ਨਹੀਂ ਹੈਗੀ।
ਜੇ ਤੁਸੀਂ ਕੰਮ ਕਰਨਾ ਨਾ ਤੇ ਸ਼ਰਮ ਕਾਹਦੀ ਆ?
ਆਹ ਲੈ ਖੋਲਤਾ ਜੀ।
ਅੱਗੇ ਤੇ ਪੰਜਾਬ ਡੁੱਬਣ ਡਿਆ ਤੇ ਤੁਸੀਂ ਸ਼ਰਮ ਮਹਿਸੂਸ ਕਰੀ ਜਾਂਦੇ ਜੇ। ਹੈ ਕੰਮ ਕਰਨਾ ਤੇ ਪੁੱਤ ਮੂੰਹ ਨਾ ਬੰਨੋ।
ਠੀਕ ਹੈ ਜੀ।
ਇਸ ਤਰ੍ਹਾਂ ਦਾ ਕੰਮ ਗਾਂਹ ਤੋਂ ਨਹੀਂ ਕਰਨਾ। ਮੂੰਹ ਬੰਨ ਕੇ ਤੁਸੀਂ ਕੰਮ ਕਰਨ ਡਿਆ, ਇਤਨਾ ਮਤਲਬ ਸ਼ਰਮ ਆਉਂਦੀ ਤੁਹਾਨੂੰ ਕੰਮ ਕਰਨ ਲੱਗਿਆ?
ਚਲੋ ਅੱਗੇ ਤੋਂ ਨਹੀਂ ਕਰਦੇ।
ਮਿਹਨਤ ਕਰਨ ਡਿਆ ਤੂੰ, ਆਪਣੀ ਕਮਾਈ ਕਰਨ ਡਿਆ ਵਾ। ਹੈ ਪਾਰਸਲ ਲਓ ਵਾ, ਲੈ ਲਓ ਪਾਰਸਲ ਕਿਹੜਾ ਵਾ?
ਠੀਕ ਹੈ ਜੀ। ਆਹ ਲਓ ਤੁਹਾਡਾ ਪਾਰਸਲ।
ਚੱਲ ਠੀਕ ਆ, ਅੱਜ ਤੋਂ ਗਾਂਹ ਮੂੰਹ ਬੰਨ ਕੇ ਕੰਮ ਨਾ ਕਰੋ, ਕਮਾਈ ਕਰੋ, ਠੀਕ ਆ?
ਠੀਕ ਆ, ਸੌਰੀ ਅੰਕਲ, ਕੋਈ ਗੱਲ ਨਹੀਂ, ਗਾਂਹ ਤੋਂ ਇਦਾਂ ਨਹੀਂ ਕਰਦੇ।
ਸੰਗੋ ਨਾ, ਠੀਕ ਆ ਪੁੱਤ? ਸ਼ਾਬਾਸ਼ ਏ।
ਠੀਕ ਹੈ ਜੀ।
ਪਾਪਾ, ਐਵੇਂ ਨਾ ਤੂੰ ਰੌਲਾ ਪਾਇਆ ਕਰ, ਕਿਸੇ ਕੋ ਮੁੱਕੀਆਂ ਖਾਏਗਾ, ਲੋਕ ਅੱਕੇ ਫਿਰਦੇ ਆ।
ਮੁੱਕੀਆਂ ਖਾਣ ਦੀ ਗੱਲ ਆ?
ਲੈ,
ਲੈ ਦੱਸ
ਵੇ ਉਹ ਸਹੀ ਤੇ ਕਹਿਣ ਡਿਆ ਆ, ਮੁੱਕਿਆ
ਹੈ।
ਕੀ ਸਹੀ ਕਹਿਣ ਡਿਆ?
ਕੋਈ ਐਵੇਂ ਮਾਰੂਗਾ?
ਉਹ
ਲੈ ਦੱਸ, ਜਿਹੜਾ ਆਉਂਦਾ ਉਹਦੇ ਨਾਲ ਪੰਗੇ ਲੈਣ ਡਿਆ ਪੈਂਦਾ ਏ।
ਕਾਕਾ ਗੱਲ ਸੁਣ, ਤੁਸੀਂ ਮੈਨੂੰ ਮੁੱਕੀਆਂ ਦੇਣਾ ਤੇ ਮੈਂ ਨਾ ਕਿਤੇ ਤੁਹਾਨੂੰ ਨਾ ਮੁੱਕੀਆਂ ਮਾਰ ਦੇਣੋ, ਜਿਸ ਤਰ੍ਹਾਂ ਦਾ ਮੂੰਹ ਸਿਰ ਬੰਨੇ ਹੁੰਦੇ ਆ।
ਕਿਉਂ, ਸਾਨੂੰ ਕਿਉਂ ਮੁੱਕੀਆਂ ਮਾਰੂ ਕੋਈ? ਉਹ ਜਾ।
ਅੱਜ ਸਮਾਂ ਨਹੀਂ ਹੈਗਾ ਉਹ।
ਉਹ ਮੰਨਦੇ ਆ ਸਮਾਂ ਨਹੀਂ ਹੈਗਾ, ਪਰ ਅਗਲਾ ਸਾਰੀ ਦਿਹਾੜੀ ਦਾ ਅੱਕਿਆ, ਤੇਰੇ ਗਲ ਪੈ ਜੂ, ਫਿਰ ਅਸੀਂ ਕੀ ਕਰ ਲਾਂਗੇ, ਦੱਸ?
ਤੇ ਅਸੀਂ ਅਸੀਂ ਪਾਗਲ ਆ ਵੀ ਸਾਰੇ ਜਿਹੜੇ ਉਹਨੂੰ ਸਮਝਾਉਣ ਡਏ ਆ?
ਜਾਓ
ਇਹ
ਵੇ ਕੋਈ ਨਹੀਂ ਪੈਂਦਾ।
ਬਾਬਾ, ਜਾਓ।
ਸ਼ਰਮ ਦੇ ਮਾਰੇ ਕਰਦੇ ਆ ਮੁੰਡੇ ਇਸ ਤਰ੍ਹਾਂ, ਠੀਕ ਆ ਨਾ?
ਆਹੋ, ਏਦਾਂ ਹੀ ਕਰਦੇ ਆ।
ਸ਼ਰਮ ਮਹਿਸੂਸ ਕਰਦੇ ਆ ਉਹ।
ਸ਼ਰਮ ਮਹਿਸੂਸ ਕਰਦੇ। ਉਹ ਕਿਹੜਾ ਨਾ ਗਿਓ ਉਹਦਾ ਹੀ ਆ।
ਆਂਟੀ ਦਹੀਂ।
ਵੇ ਹੈ ਨੀ ਦਹੀਂ।
ਆਂਟੀ ਦਹੀਂ, ਮੈਂ ਸਿਰ ਤੇ ਮਾਰਨਾ ਸਬਜ਼ੀ।
ਤੇ ਬਿਮਾਰੀ ਪੈਣਾ ਤੈਨੂੰ ਮੈਂ ਘਰ ਲੱਭਣੀ, ਤੂੰ ਰੋਜ਼ ਦਿਹਾੜੀ ਸਬਜ਼ੀ ਮੰਗਣ ਤੁਰ ਪੈਣਾ ਵਾ। ਹੈ ਤੈਨੂੰ ਮੈਂ ਬਣਾ ਕੇ ਦੇਵਾਂ ਪਨੀਰ ਦੀ ਭੁਰਜੀ?
ਹਾਏ ਹਾਏ, ਨੀ ਫਿਰ ਕੀ ਹੋ ਗਿਆ? ਹੋਰਾਂ ਸਬਜ਼ੀ ਲੈਣ ਆ ਗਿਆ।
ਇਹਦੇ ਰੋਜ਼ ਦੇ ਕੰਮ ਹੋ ਗਏ, ਚੰਗੀ ਭਲੀ ਘਰ ਬਣੀ ਹੁੰਦੀ ਆ, ਫਿਰ ਵੀ ਕੌਲੀ ਲੈ ਕੇ ਆਂਢ ਗੁਆਂਢ ਤੁਰੇ ਫਿਰਨਾ ਹੁੰਦਾ।
ਨੀ ਕੋਈ ਗੱਲ ਨੀ। ਨੀ ਕੌਲੀ ਚ ਲੈ ਫੜ ਸਬਜ਼ੀ, ਤੇ ਸਾਡੇ ਵੀ ਹੈ ਨੀ, ਕੌਲੀ ਲੈ ਜਾ।
ਚੱਲ ਘਰ ਹੁਣ।
ਓ ਵਾਹਿਗੁਰੂ ਵਾਹਿਗੁਰੂ। ਭੈਣ ਜੀ, ਭੈਣ ਜੀ, ਘਰੇ ਜੇ?
ਆ ਕੌਣ ਆ?
ਉਹ ਭੈਣ ਜੀ, ਕਿਸ਼ਤ ਸੀ ਤੁਹਾਡੀ ਅੱਜ।
ਇਹ ਕਿਹੜਾ ਕਿ- ਓਏ ਆਹ ਕੀ ਬਣਾਇਆ ਬਾਈ? ਆ ਤੰਦ ਨਹੀਂ ਤਾਣੀ ਵਿਗੜੀ ਆ।
ਭਾਜੀ, ਕੀ ਹੋਇਆ ਜੀ?
ਅਜੇ ਮੈਂ ਅੱਗੇ ਮ- ਦੂਜੇ ਨੂੰ ਭੇਜਿਆ ਹੀ ਮੂੰਹ ਖੁਲਾ ਕੇ।
ਗੱਲ ਸੁਣ ਮੇਰੀ ਮੁੰਡਿਆ, ਕਿਸ਼ਤ ਮੈਂ ਤੈਨੂੰ ਨਾ ਜ਼ਰੂਰ ਦਵਾਂਗੀ, ਜੀ ਸਦਕੇ ਕਿਸ਼ਤ ਲੈਣ ਆਇਆ ਕਰ, ਪਰ ਮੇਰੀ ਗੱਲ ਸੁਣ ਲੈ, ਆ ਮੂੰਹ ਖੋਲ ਕੇ ਨਾ ਤੇ ਫੇਰ ਆਇਆ ਕਰ।
ਹੈ
ਮੈਨੂੰ ਕੀ ਪਤਾ ਕੌਣ ਕਿਸ਼ਤ ਲੈ ਗਿਆ।
ਉਹ ਭੈਣ ਜੀ, ਅੱਜ ਕੱਲ ਘੱਟਾ ਮਿੱਟੀ ਬਹੁਤ ਆ, ਤਾਂ ਕਰਕੇ ਬੰਨ ਲਈਦਾ ਮੂੰਹ।
ਵੇ ਮੈਂ ਤੇਰੇ ਘੱਟੇ ਮਿੱਟੀ ਨੂੰ ਕੀ ਕਰਾਂ? ਤੇਰੇ ਵਰਗੇ ਤੇ ਕਿਤੇ ਪੰਜਾਹ ਤੁਰੇ ਫਿਰਦੇ ਆ।
ਚਲੋ ਭੈਣ ਜੀ, ਮਾਫ ਕਰੋ, ਕਿਸ਼ਤ ਲਿਓ, ਮੈਂ ਅੱਗੇ ਵੀ ਜਾਣਾ ਹੈ।
ਖਲੋ ਇੱਥੇ, ਲਿਆਉਣੀ ਕਿਸ਼ਤ।
ਹਾਂਜੀ ਹਾਂਜੀ।
ਲੈ ਫੜ ਕਿਸ਼ਤ, ਲਿਖ ਲਾ ਅੱਜ ਦੀ ਤੇ ਅੱਗੇ ਤੋਂ ਧਿਆਨ ਰੱਖੀ।
ਠੀਕ ਆ ਭੈਣ ਜੀ, ਮਿਹਰਬਾਨੀ।